ਸ਼ਾਹ ਫਰੀਦ ਕਾਲ ਜੀ ਮੈਂ ਤੁਹਾਡਾ ਆਪਣਾ ਸੁਲਤਾਨ ਕਈ ਦਿਨਾਂ ਤੋਂ ਇੱਕ ਮੁੱਦਾ ਚੱਲ ਰਿਹਾ ਤੇ ਅੱਜ ਲੱਖੇ ਸਦਾਨੇ ਨੇ ਵੀਡੀਓ ਪਾਈਆ ਮੇਰੇ ਤੇ ਤੇ ਬਹੁਤ ਵਧੀਆ ਨਾਂ ਲੈ ਕੇ ਗੱਲ ਕੀਤੀ ਉਹਨੇ ਤੇ ਵਧੀਆ ਗੱਲ ਆ ਨਾਂ ਲੈ ਕੇ ਗੱਲ ਕਰਨੀ ਕਿਸੇ ਦੀ ਤੇ ਚੈਲੰਜ ਕਰਨਾ ਤੇ ਮੈਂ ਉਹ ਚੀਜ਼ ਦਾ ਜਵਾਬ ਦੇਣਾ ਚਾਹਣਾ ਤੇ ਮੈਂ ਲੱਖੇ ਸਦਾਨੇ ਨੂੰ ਦੱਸਣਾ ਚਾਹਣਾ ਜਿਹੜੇ ਟੈਸਟ ਤੋਂ ਅੱਜ ਦੱਸ ਰਹੇ ਹਾਂ ਨਾ ਮੈਂ 2018 ਦੇ ਵਿੱਚ ਆ ਉਹ ਕੋਦ ਲਾਈਵ ਹੋ ਗਿਆ ਦੱਸਿਆ ਸੀ ਹਿੱਕ ਤਾਣ ਕੇ ਉਹ ਹਾਂ ਟੈਸਟ ਡੋ ਟੈਸਟ ਹੋਈ ਨਹੀਂ ਤੇ ਮੈਂ ਟੈਸਟ ਦੇ ਵਿੱਚ ਆਇਆ ਪਰ ਜਿਹਨੇ ਤੈਨੂੰ ਜਾਣਕਾਰੀ ਦਿੱਤੀ ਹੈ ਤੂੰ ਕਹਿੰਦਾ ਮੈਨੂੰ ਜਾਣਕਾਰੀ ਦਿੱਤੀ ਗਈ ਆ ਜਿਨੇ ਵੀ ਤੈਨੂੰ ਜਾਣਕਾਰੀ ਦਿੱਤੀ ਹੈ ਉਹਨੇ ਜ਼ਿਆਦਾ ਤੈਨੂੰ ਜਾਣਕਾਰੀ ਅਧੂਰੀ ਦਿੱਤੀ ਆ ਜਾਂ ਤੂੰ ਫੇਰ ਵਿੱਚ ਝੁਕਾਪੜਾ ਕਰ ਗਿਆ ਉਲਾ ਰੱਖ ਗਿਆ ਜਾਣਕਾਰੀ ਪੂਰੀ ਇਹ ਆ ਲੱਖੇ ਛਣਾਣਿਆ ਧਿਆਨ ਨਾਲ ਸੁਣੀ ਟੈਸਟ ਹੋਏ ਸੀ ਮੈਂ ਚਾਲੀ ਕਪਕੇੜੀ 40ਾਂ ਦੇ ਵਿੱਚੋਂ ਮੈਂ 22 ਤੇ ਕਪਾਂ ਦਾ ਬੈਟ ਰੀਡਰ ਤੇ 27 ਕਪ ਸ਼ਾਹਕੋੜ ਜਿੱਤੀ ਸੀ ਜਿੰਨਾ ਕੋ ਮੈਨੂੰ ਯਾਦ ਹੈ 27 ਕਪ ਸ਼ਾਹਕੋੜ ਫਾਰਟ ਸੀ ਤੇ ਉਹਦੇ ਵਿੱਚੋਂ 22 ਤੇ ਕਪਾਂ ਦਾ ਮੈਂ ਬੈਸਟ ਸੀ ਤੇ ਹਰੇ ਬੈਸਟ ਨਿਕਲਦਾ ਤਾਂ ਮੈਂ ਟੈਸਟ ਹੁੰਦਾ ਸੀ ਤੇ ਮੈਂ ਟੈਸਟ ਦਿੱਤਾ ਤੇ ਮੇਰੇ ਨਾਲ ਦੋ ਕੁ ਵਾਰ ਮੈਂ ਇਹ ਚ ਪੇਨ ਕਿਲਰ ਪਾਇਆ ਗਿਆ ਮੋਰਫਿਨ ਜਿਹੜਾ ਤੂੰ ਕਹਿੰਨਾ ਬੈਨ ਹੋਇਆ ਨਾ ਮੈਂ ਉਦੋਂ ਵੀ ਹਿੱਕ ਤਾਣ ਕੇ ਕਹਿੰਦਾ ਸੀ ਗੁਰ ਬਾਈ ਲਾਈਵ ਬੈਠ ਕੇ ਦੱਸੋ ਕਿਹੜੇ ਪਲੇਅਰ ਵਿੱਚ ਕੀ ਪਾਇਆ ਗਿਆ ਮੈਂ ਉਦੋਂ ਵੀ ਇਹ ਚੈਲੰਜ ਕਰਦਾ ਜੇ ਮੈਂ ਅੱਜ ਵੀ ਦੱਸਣਾ ਚਾਹਣਾ ਕਲੀਅਰ ਕਰਨਾ ਚਾਹਣਾ ਕਿ ਉਸ ਟਾਈਮ ਮੇਰੇ ਵਿੱਚ ਮੋਰਫੀਨ ਪੇਨ ਕਿਲਰ ਸ਼ਾਰਟ ਪਾਇਆ ਗਿਆ ਸੀ ਕਿਉਂਕਿ ਹਰੇਕ ਕੱਪ ਦੇ ਮੈਂ ਬੈਟ ਨਿਕਲਦੇ ਟੈਸਟ ਹੁੰਦੇ ਸੀ ਤੇ ਸਿਰਫ ਇੱਕ ਪੇਨ ਕਿਲਰ ਮੋਰਫੀਨ ਪਾਇਆ ਗਿਆ ਜਿਹੜਾ ਤੂੰ ਕਹਿੰਦਾ ਵਾ ਫੀਮ ਦਾ ਰੌਲਾ ਪਾਤਾ ਜਿਨ੍ਹਾਂ ਜਿਨ੍ਹਾਂ ਨੇ ਤੈਨੂੰ ਮੇਰੇ ਬਾਰੇ ਦੱਸਿਆ ਨਾ ਕਾਲਾਂ ਕਰਕੇ ਤੂੰ ਕਹਿੰਦਾ ਹਾਂ ਮੈਂ ਨੋਟ ਕਰ ਲਈਆਂ ਇਹ ਗੱਲਾਂ ਮੈਨੂੰ ਕਾਲ ਕਰਕੇ ਦੱਸਿਆ ਗਿਆ ਹੋਊਗਾ ਆ ਚੀਜ਼ਾਂ ਬਾਰੇ ਮੈਂ ਤੈਨੂੰ ਕਲੀਅਰ ਕਰਨਾ ਚਾਹੁੰਦਾ ਉਹਨਾਂ ਤੋਂ ਪੁੱਛ ਦੁਬਾਰੇ ਕਿ ਜਾਨ ਨੂੰ ਡਾਕਟਰ ਦਾ ਨੰਬਰ ਦੋ ਕਿ ਸੰਤਾਨ ਦੇ ਵਿੱਚ ਕੀ ਪਾਇਆ ਗਿਆ ਸੀ ਮੈਂ ਤੈਨੂੰ ਹੁਣ ਵੀ ਕਹਿੰਦਾ ਦੁਬਾਰੇ ਲਾਈਵ ਹੋ ਕੇ ਦੱਸੇ ਕਿ ਸੰਤਾਨ ਦੇ ਵਿੱਚ ਡਾਕਟਰਾਂ ਨੇ ਕੀ ਦੱਸਿਆ ਸੀ ਇੱਕ ਮੋਰਫੀਨ ਦਾ ਸ਼ਾਰਟ ਪਾਇਆ ਗਿਆ ਸੀ ਠੀਕ ਆ ਮੈਂ ਬਾਈਕਾਪਾਂ ਦਾ ਬੈਠਦੀ ਤੇ ਮੈਂ ਕਲੀਅਰ ਕਰਨਾ ਤੈਨੂੰ ਇਹ ਚੀਜ਼ ਤੇ ਦੂਜੀ ਗੱਲ ਜਿਵੇਂ ਤੈਂ ਡੇਰੀ ਲਾਈਏ ਤਾਂ ਮੈਂ ਵੀ ਕੁਝ ਕਿਤੇ ਲਾ ਤੇਰੀਆਂ ਨੋਟ ਕੀਤੀਆਂ ਨੇ ਜਿਹੜੀ ਤੂੰ ਟੈਸਟ ਵਾਲੀ ਗੱਲ ਕਰਦਾ ਰਿਕਵੈਸਟ ਲਾਇਆ ਕਵੈਸਟ ライブ ਆ ਬਾਹਰ ਦੀ ライブ ਉਹਨਰੇ ਜਾ ਕੇ ਤੂੰ ਚੈੱਕ ਕਰ ਲੈ ਇੱਕ ਵਾਰ ਠੀਕ ਆ ਤੇ ਉਹ ਸਪੈਸ਼ਲ ਉਹਨਾਂ ਨੇ ਆਪਣੇ ਲਿਖ ਕੇ ਉਹ ਕੀਤਾ ਹੋਇਆ ਹੋਗਾ ਅਸੀਂ ਸਪੋਰਟਸ ਦੇ ਟੈਸਟ ਨਹੀਂ ਕਰਦੇ ਜਿੱਥੇ ਰੌਲਾ ਪੈਂਦਾ ਜੀ ਆ ਕੇ ਪਲੇਅਰ ਆਉਂਦਾ ਕੋਈ ਜੇ ਤੁਸੀਂ ਪਲੇਅਰਾਂ ਦੇ ਟੈਸਟ ਕਰਨੇ ਨੇ ਤਾਂ ਸਪੋਰਟਸ ライブ ਤੋਂ ਕਰੋ ライブ ਜਿਹੜੀ ਹੁੰਦੀ ਆ ライブ ਤੋਂ ਟੈਸਟ ਕਰੋ ਸਪੋਰਟਸ ਵਾਲੀ ਤੋਂ ਤੁਸੀਂ ਕਵੈਸਟ ਹੈਗੀ ਆ ライブ ਮਰੀਜ਼ਾਂ ਦੇ ਟੈਸਟ ਕਰਨ ਵਾਲੀ ਠੀਕ ਆ ਜਿਹੜੀ ਤੂੰ ਕਵੈਸਟਾਂ ਦੀ ਗੱਲ ਕਰਦਾ ਦੂਜੀ ਗੱਲ ਲੱਖੇਸ਼ਾਂ ਮੈਂ ਤੈਨੂੰ ਲੱਖਾ ਸੁਦਾਣਾ ਨਹੀਂ ਜਿਹੜਾ ਅੱਜ ਕੱਲ ਪੰਜਾਬ ਦਾ ਸੇਵਾਦਾਰ ਬਣਿਆ ਫਿਰਦਾ ਲੋਕਾਂ ਨੂੰ ਗੁੰਮਨਾਹ ਕਰਦਾ ਮੈਂ ਤੈਨੂੰ ਗੈਂਸਟਰ ਕਹੂੰਗਾ ਲੱਖਾ ਗੈਂਸਟਰ ਠੀਕ ਆ ਤੂੰ ਉਹ ਲੱਖਾਂ ਦੁਆਨੇ ਮੂੰਹੋਂ ਕਹਿ ਰਿਆ ਮੇਰੇ ਤੇ ਪਰਚੇ ਹੋਏ ਨਹੀਂ ਤੂੰ ਇਹ ਵੀ ਕਲੀਅਰ ਕਰਦਾ ਇੰਟਰਵਿਊ 'ਚ ਪਰਚੇ ਕਾਦੇ ਹੋਏ ਨਹੀਂ ਤੇਰੇ ਤੇ ਲੋਕਾਂ ਦੇ ਨਜਾਇਜ਼ ਕਬਜ਼ੇ ਕਰਦਾ ਸੀ ਉਹਦੇ ਪਰਚੇ ਠੀਕ ਆ ਕਾਰਜਾਂ ਦੇ ਵਿੱਚ ਤਲਵਾਰਾਂ ਲੈ ਲੈ ਵੜਦਾ ਦੀ ਬਹੁਤ ਵਧੀਆ ਪੰਜਾਬ ਦਾ ਉਹ ਕਰਦਾ ਸੀ ਤੂੰ ਬਹੁਤ ਹੀ ਤੇ 2012 ਇਤੋਂ ਮੈਂ ਗੱਲ ਦੱਸਦਾ 11 ਦੀ 2011 ਦੇ ਕੱਪ ਵਰਲਡ ਕੱਪ ਦਾ ਕੈਂਪ ਲੱਗਿਆ ਜੀ ਤੂੰ ਉੱਥੇ ਵੀ ਵਿਰੋਧ ਪਰਮਾਸ਼ੀ ਕਰਨ ਆਇਆ ਜੀ ਕਿਸੇ ਦੇ ਕਹਿਣ ਤੇ ਠੀਕ ਆ ਤੂੰ ਸਾਧ ਬੰਦੇ ਨੂੰ ਭੰਡ ਰਿਹਾ ਬੁੱਟੂ ਦਗਾਲ ਨੂੰ ਧੰਨੇ ਭਗਤ ਨੂੰ ਜਿਹਨੇ ਇੰਨੀ ਤਾਕੜੀ ਕੌਡੀ ਖੇਢੀ ਆ ਠੀਕ ਆ ਤੂੰ ਦੀ ਮਿੱਟੀ ਪੱਟਣ ਲੱਗਿਆ ਵਿਆਂ ਉਹ ਇੰਨੀ ਤਾਕੜੀ ਕੌਡੀ ਚਲ ਕੋਈ ਵੀ ਇਨਸਾਨ ਐਂਡ ਆਫ ਐਂਡ ਤੇ ਜਾ ਕੇ ਕਿਸੇ ਗਲਤ ਰਾਹ ਤੇ ਆ ਜਾਂਦਾ ਕੋਈ दारू ਪੀ ਲਾ ਜਾਂਦਾ ਠੀਕ ਆ ਪਰ ਜਿੰਨਾ ਟਾਈਮ ਉਹ ਕੌਡੀ ਖੇਢਿਆ ਉਹ ਜੱਟ ਆਪਣੇ ਪੱਟਾਂ ਦੇ ਜ਼ੋਰ ਤੇ ਖੇਢਿਆ ਤੇ ਦੁਨੀਆ ਮਨਾਈ ਉਹਨੇ ਕੀ ਦਾ ਤੂੰ ਉਹਦੇ ਕਮਰੇ 'ਚ ਬੈਠਾ ਸੀ ਤੇ ਦੋ ਪਲੇਅਰ ਹੋਰ ਸੱਦੇ ਸੀ ਉੱਥੇ ਜਦ ਕਿ ਪਲੇਅਰਾਂ ਦੀ ਆਉਂਦੇ 100 ਚੌੜ ਕਰਦੇ ਨੇ ਤੂੰ ਉੱਥੇ ਬਦਮਾਸ਼ੀ ਕਰਨ ਆਇਆ ਸੀ ਤੇ 2012 'ਵੀ ਤੈਨੂੰ ਮੈਂ ਖੁਦ ਆਪਣੀ ਹੱਡ ਵਿੱਚ ਰੱਖਦਾ ਲੱਖੇ ਸਾਨਾ ਤੁਹਾਡੇ ਬਠਿੰਡੇ ਏਰੀਆ ਦੇ ਵਿੱਚ ਕਥਾਵੇਂ ਕਾਲੀ ਸਰਕਾਰ ਦੇ ਸੀਨੀਅਰ ਨੈਸ਼ਨਲ ਦੇ ਟ੍ਰਾਇਲ ਹੋ ਰਹੇ ਜੀ ਓਕੇ ਯਾਦੂ ਤੇਰੇ ਵੀ ਤੇਰੇ ਨਾਲ ਪੰਜ ਸੱਤ ਦੇ ਗੰਨਾ ਚੱਕੀ ਬੰਦੇ ਖੜਦੇ ਸੀ ਜਾਂ ਤੂੰ ਮੈਨੂੰ ਘੇਰਿਆ ਤੇ ਗਰਾਊਂਡ 'ਚ ਜਦ ਕਿ ਕਿਸ ਮੈਨੂੰ ਕਹਿ ਰਿਹਾ ਸੀ ਤੂੰ ਕਾਰ 'ਚੋਂ ਹਿੱਸਾ ਦੇ ਪਲੇਅਰ ਨੂੰ ਕਿਸੇ ਨੂੰ ਠੀਕ ਆ ਯਾਰ ਕਿ ਨਾ ਤਾਂ ਮੇਰੀ ਮੈਂ ਟੀਮ ਖੇਡਦੇ ਮੇਰੇ ਪਿੰਡ ਦੀ ਟੀਮ ਦੀ ਕਿਸੇ ਟੀਮ ਚ ਖੇਡਦਾ ਦੀ ਨਾ ਕਿ ਮੈਂ ਬੈਸਟ ਨਿਕਲੇ ਸੀ ਬੈਸਟ ਵੀ ਕੋਈ ਹੋਰ ਪਲੇਅਰ ਸੀ ਤੇ ਮੈਂ ਕਾਰਜ ਹਿੱਸ਼ਾ ਕਿਦਾਂ ਦੰਦਾ ਤੂੰ ਉਦੋਂ ਮੇਰੇ ਦੇ ਗੈਂਸਟਰੀ ਕਰਦਾ ਇਹ ਜਿਹੜੀ ਤੂੰ ਕਹਿੰਦਾ ਕਬੱਡੀ ਦੀ ਗੈਂਸਟਰੀ ਅੱਜ ਆਈ ਹੈ ਨਾ ਇਹ ਤੁਸੀਂ ਲਿਆ ਕੇ ਬਾੜੀਆਂ ਛੋਡੇ ਬੀਜੀ ਹੋਏ ਕੰਡੇ ਛੋਡੇ ਮੂਰੀ ਆ ਰਹੇ ਨੇ ਲੱਖੇ ਲਾਉਣੇ ਆ ਠੀਕ ਆ ਗੈਂਸਟਰੀ ਬਣਾ ਤੂੰ ਹੀ ਕੌਡੀ ਚ ਲੈ ਕੇ ਆਏ ਹੋ ਤੂੰ ਉਦੋਂ ਬਦਮਾਸ਼ੀ ਕਰ ਰਹੀ ਅੱਜ ਪੰਜਾਬ ਦਾ ਸੇਵਾਦਾਰ ਬਣਿਆ ਫਿਰਦਾ ਹਾਂਗਾ ਹਾਂ ਤੇਰੇ ਵੀ ਨਾ ਕੋਈ ਸੱਚਾ ਬੰਦਾ ਨਹੀਂ ਹੈਗਾ ਗਤੂ ਸਾਉ ਸੋਤਰਾ ਤੂੰ ਗੈਂਸਟਰ ਕਬੱਡੀ ਚ ਵੀ ਗੈਂਸਟਰੀ ਤੁਸੀਂ ਲਿਆਉਣ ਵਾਲੇ ਹੋ ਅੱਜ ਤੁਹਾਡੇ ਕੰਡੇ ਬੀਜੇ ਹੋਏ ਮੂਰੇ ਆ ਰਹੇ ਨੇ ਸਾਨੂੰ ਭੁਗਤਨੇ ਪੈ ਰਹੇ ਹਨ ਆਹ ਪਲੇਅਰਾਂ ਨੂੰ ਤੁਹਾਡੇ ਬੀਜੇ ਹੋਏ ਜਾਂ ਤੁਸੀਂ ਬਰਮਸ਼ੀਆਂ ਕਰਦੇ ਸੀ ਠੀਕ ਆ ਤੂੰ ਸਭ ਤੋਂ ਇਲਜ਼ਾਮ ਲਾ ਰਿਹਾ ਸੰਦੀਪ ਬਾਈ ਤੇ ਗਹਾ ਇੱਕ ਪਲੇਅਰ ਇੱਕ ਵੀ ਪਲੇਅਰ ਹੱਥ ਖੜਾ ਕਰਕੇ ਕਹਿ ਦੇਗਾ ਹਾਂ ਸਾਨੂੰ ਸੰਦੀਪ ਨੇ ਫੋਨ ਕਰਾਇਆ ਤੇ ਇਸ ਤਰ੍ਹਾਂ ਖੜਾਇਆ ਆਪਣੀ ਫੈਡਰੇਸ਼ਨ ਜਾ ਸ਼ਾਹਕੋਟ ਜਿਹੜੀ ਉਹਦੀ ਆਪਣੀ ਟੀਮ ਕੀ ਬਾਬਾ ਸਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ 2014 ਤੋਂ ਚੱਲਦੀ ਆ ਰਹੀ ਆ ਪਹਿਲੇ ਸਾਲ ਦੇ ਬਾਰੇ 14 ਬਣੀ ਦੀ ਇੱਕ ਵੀ ਪਲੇਅਰ ਕਹਿ ਦੇ ਬਹਾਂ ਸਾਨੂੰ ਸੰਦੀਪ ਫੋਨ ਕਰਦਾ ਰਿਹਾ ਕਿ ਤੁਸੀਂ ਖੇਡੋ ਠੀਕ ਹੈ ਨਾ ਜਿਵੇਂ ਤੂੰ ਕਹਿ ਰਿਆ ਨਾ ਕਿ ਖਾਲੀ ਹੱਥਾਂ ਆ ਖਾਲੀ ਹੱਥ ਗਏ ਲੋਕ ਕਹਿੰਦੇ ਨੇ ਕਹਿੰਦਾ ਖਾਲੀ ਹੱਥਾਂ ਆ ਆਪਣਾ ਬਜੂਦ ਲੈ ਕੇ ਵਾਪਸ ਜਾਣਾ ਨੰਗਰ ਵਾਲਾ ਆਪਣਾ ਬਜੂਦ ਲੈ ਕੇ ਗਾ ਨੰਗਲ ਸੰਦੀਪ ਨੰਗਲੋਂ ਜਾਣਾ ਬਜੂਦ ਜਿੱਦੇ ਉਹ ਮਰਿਆ ਜੀ ਨਾ ਡੈਥ ਹੋਈ ਦੀ ਬਾਈ ਦੀ ਤੇ ਉਸ ਦਿਨ ਸੰਸਕਾਰ ਤੇ ਦਿਨਾਂ ਦਾ ਕਿਹੜਾ ਪੰਜਾਬ ਦਾ ਪਲੇਅਰ ਆ ਜਿਹੜਾ ਨਹੀਂ ਪਹੁੰਚਿਆ ਪੰਜਾਬ ਹਰਾਨੇ ਦਾ ਜਿਹੜਾ ਵੀ ਕੌਡੀ ਖੇਡਦਾ ਸੀ ਚਾਹੇ ਬਦੇਸਾਂ 'ਚ ਬੈਠੇ ਤੇ ਸਾਰੇ ਪਲੇਅਰ ਪਹੁੰਚੇ ਉਹਦੇ ਵਜੂਦ ਕਰਕੇ ਜਿਹੜੇ ਜੋ ਵਜੂਦਾਂ ਦੀ ਗੱਲ ਕਰਦਾ ਉਹ ਖਾਲੀ ਆੱਖਾਂ ਹੁੰਗਰੇ ਕਿਤੇ ਜਾਣ ਲੱਗੇ ਵਜੂਦ ਉਹ ਨੰਗਰ ਵਾਲਾ ਵਜੂਦ ਲੈ ਕੇ ਗਿਆ ਉਹ ਕਿਹੜੀ ਕੰਟਰੀ ਆ ਜਿਹੜੀ ਕੰਟਰੀ ਦੇ ਵਿੱਚ ਉਹਦਾ ਭੋਗ ਨਹੀਂ ਪਾਇਆ ਗਿਆ ਉਹ ਕਿਹੜੀ ਆੱਖਾਂ ਮਾਰ ਜਿਹੜੀ ਰੋਈ ਨਹੀਂ ਉਸ ਦਿਨ ਨੰਗਰ ਵਾਲੇ ਨੇ ਨੰਗਰ ਵਾਲਿਆਂ ਖੱਟਿਆ ਸੀ ਜਿੱਦਿ ਉਹਦਾ ਸੰਸਕਾਰ ਦੀ ਚੈੱਕ ਕਰਨ ਲਈ ਕੱਢ ਕੇ YouTube ਤੇ ਪਈ ਹੋਣਗੇ ਵੀਡੀਓ ਕਿੰਨਾ ਕੱਠੇ ਉਹਨਾਂ ਗੱਲਾਂ ਨੇ ਘਟਿਆ ਤੀ ਜੇ ਨੰਗਰ ਵਾਲੇ ਇੰਨਾ ਮਾੜਾ ਹੁੰਦਾ ਨਾ ਜਿਵੇਂ ਤੁਸੀਂ ਇੰਟਰਵਿਊ ਦੇ ਵਿੱਚ ਤੂੰ ਸ਼ਾਬਦ ਕਰ ਰਹੇ ਆ ਨੰਗਰ ਆਏ ਤੇ ਨੰਗਰਾਂ ਦੀ ਗੈਂਗਰ ਹੋਤੀ ਫੈਡਰੇਸ਼ਨ ਤਾਂ ਮੈਂ ਤੈਨੂੰ ਕਹਿ ਰਿਹਾ ਜਿਵੇਂ ਇੰਨਾ ਮਾੜਾ ਹੁੰਦਾ ਦੀ ਸੰਸਕਾਰ ਤੇ ਪਲੇਅਰ ਨਾ ਪਹੁੰਚਦੇ ਜੇ ਉਹ ਇੰਨੇ ਲੋਕਾਂ ਨੂੰ ਫੋਨ ਕਰਾਉਂਦਾ ਉਹ ਕਿਹੜਾ ਪਲੇਅਰ ਆ ਜਿਹੜਾ ਉਹ ਸੰਸਕਾਰ ਤੇ ਨਹੀਂ ਪਹੁੰਚੇ ਠੀਕ ਆ ਲੱਖੇ ਸੁਣਾਣਿਆ ਧਿਆਨ ਨਾਲ ਮੇਰੀ ਵੀ ਗੱਲਾਂ ਤੂੰ ਸੁਣ ਲਈ ਜਿਵੇਂ ਤੂੰ ਕਹਿ ਰਿਹਾ ਮੈਂ ਸੁਲਤਾਨ ਸਿੰਘ ਗੱਲਾਂ ਸੁਣੀ ਤਾਂ ਲੱਖੇ ਸੁਣਾਣਿਆ ਮੇਰੀ ਵੀ ਇਹ ਸੁਣ ਲਈ ਤੂੰ ਗੱਲਾਂ ਆਪਣੀਆਂ غور ਕਰ ਲਈ ਕੀਗਾ ਜੇ ਸੰਦੀਪ ਸਿਆਂ ਇਨਾ ਮਾੜਾ ਦੀ ਨਾ ਤੂੰ ਇੰਦਰਪਾਲ ਨੂੰ ਫੋਨ ਕਰ ਰਿਹਾ ਗਾ ਮੇ ਭਰਾ ਇਹ ਪਤਾ ਨਹੀਂ ਤੇਰੇ ਕੋਈ ਪਿੰਡ ਹੋ ਪਤਾ ਨਹੀਂ ਤੇਰਾ ਕੋਈ ਲਿਖਾਜੀ ਹੈ ਮੈਂ ਨਹੀਂ ਜਾਣਦਾ ਤੂੰ ਇੰਦਰਪਾਲ ਕੋਚ ਨੂੰ ਫੋਨ ਕਰ ਰਿਹਾ ਗਾ ਉਹਨੂੰ ਖੜਾ ਲਓ ਜੇ ਨੰਗਲ ਵਾਲਾ ਇਨਾ ਮਾੜਾ ਦੀ ਫਿਰ ਤੂੰ ਕੋਚ ਨੂੰ ਫੋਨ ਕਰਕੇ ਹੈ ਨਾ ਸ਼ਾਹਕੋੜ ਦੇ ਖੜਾ ਲਓ ਫਿਰ ਟੀਮ ਦਾ ਨੰਗਲ ਵਾਲੇ ਦੀ ਆ ਉਹ ਤੇ ਮੇਜਰ ਲੀਗ ਟੀਮ ਗੇਟ ਦੇ ਸ਼ਾਹਕੋੜ ਦੀ ਜਿਉਂ ਇੰਨੇ ਮਾੜੇ ਨੇ ਫਿਰ ਤੂੰ ਫੋਨ ਕਰਕੇ ਕਿਉਂ ਕਹਿੰਨਾ ਵਾ ਹਾਂ ਪਲੇਅਰ ਖੜਾ ਲਓ ਤੂੰ ਕਿਤੇ ਚੰਗੀ ਜਗ੍ਹਾ ਖੜਾ ਉਹ ਸ਼ਾਹਕੋੜ ਇੰਨੀ ਮਾੜੀ ਹੈ ਨੰਗਲ ਵਾਲੇ ਦੀ ਫਿਰ ਉਹ ਨਾਈਟ ਸਪਾਰਸ ਆਪਾ ਤੁਹੀ ਪਲੇਅਰ ਬਾਹਰ ਭੇਜਦਾ ਤੂੰ ਠੀਕ ਆ ਤੂੰ ਕਿਸੇ ਦਾ ਪਲੇਅਰ ਦਾ ਹੱਕ ਮਾਰਿਆ ਉਹ ਨਹੀਂ ਉਹਦੀ ਜਗ੍ਹਾ ਤਰੀ ਸਪਾਰਸ ਨਾ ਲਾਉਂਦਾ ਤੂੰ ਨਾ ਕੋਈ ਪਲੇਅਰ ਜਾਂਦਾ ਜਿਹਨੇ ਵਿਚਾਰਿਆ ਨੇ ਸਵੇਰੇ ਉੱਠ ਕੇ ਮਿਹਨਤ ਕਰੀਏ ਮੈਂ ਤਾਂ ਪਲੇਅਰ ਨੂੰ ਹੋਰ ਵੀ ਕਰਦਾ ਗਾ ਇਹਨਾਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਨਾ ਆਓ ਮਿਹਨਤ ਕਰੋ ਤਾਂ ਜਿਹੜਾ ਬੰਦਾ ਮਿਹਨਤ ਕਰਦਾ ਪ੍ਰਮਾਤਮਾ ਉਹਨੂੰ ਫਲ ਦਿੰਦਾ ਪੰਚੀੰਗ ਗੁਣਾ ਇਤਸਾਰ ਨਹੀਂ ਹੁੰਦੀਆਂ ਲੱਖੇ ਧਾਣਿਆਂ ਠੀਕ ਆ ਲੋਕ ਮਿਹਨਤ ਕਰਦੇ ਨੇ ਜਿਹੜੇ ਪੰਡਲ ਛੇੜੀ ਫਿਰਦੇ ਉਹਨਾਂ ਦੇ ਬਥੇਰੇ ਠੀਕ ਆ ਉਹਨਾਂ ਦੇ ਲਾਦੀ ਟੀਕੇ ਤੇ ਖੜਾਦੀ ਉਹਨਾਂ ਨੂੰ ਕੰਦਾ ਹ ਕਿਹੜੀ ਛੱਡਦੇ ਨੇ ਨਾਲੇ ਮੈਨੂੰ ਐਂ ਦੱਸੋ ਪਤੰ ਮੈਨੂੰ ਲੱਗਦਾ 11 ਤੋਂ ਮੈਨੂੰ 15 ਸਾਲ ਹੋ ਗਏ ਮੈਨੂੰ ਖੇਡਦੇ ਨੂੰ ਮੈਂ ਤੈਨੂੰ ਖੇਡਦਾ ਨਹੀਂ ਦੇਖਿਆ ਉਦੋਂ ਪਹਿਲਾਂ ਤੂੰ ਖੇਡਦਾ ਠੀਕ ਆ ਪਤਾ ਨਹੀਂ ਛੱਡੀ ਕਿਦੋਂ ਆ ਉਦੋਂ ਤੁਸੀਂ ਸੁੱਤੇ ਬੈਰੇ ਸਾਨੂੰ 25 ਸਾਲ ਬਾਅਦ ਸੁਰਤਾਂ ਇਹ ਕੋਮੜੇ ਗਏ ਉਹਦੇ ਕੋਈ ਚਾਹ ਕੋਸਾ ਜਦ ਤੂੰ 25 ਸਾਲ ਬਹਿਣਾ ਇਹ ਚੀਜ਼ ਦੇਖ ਲਈ ਜਦੋਂ ਉਹਦੋਂ ਕਿ ਉਹਨੀ ਵੀਡੀਓ ਪਾਈ ਜਿੱਦੀ ਤੇਰੇ ਲਾਇਆ ਸੀ ਤੂੰ ਉਹਦੀ ਉੱਥੇ ਕੋਈ ਉੱਥੇ ਕਮੈਂਟਰ ਨਹੀਂ ਸੀ ਮੈਂ ਕਿ ਫੜ ਕੇ ਖੜ ਜਾਂਦਾ ਕਹਿੰਦਾ ਵੀ ਹਾਂ ਮੇਰੇ ਅੱਜ ਆ ਚੀਜ਼ ਲਈ ਆ ਕੋਡੀ ਜੀ ਨੂੰ 25 ਸਾਲ ਹੋ ਗਏ ਅੱਜ ਤੁਹਾਨੂੰ ਕੋਡੀ ਦਾ ਚੇਤਾ ਆ ਗਿਆ ਕੋਡੀ ਜਾ ਘੁਸਾ ਉਦੋਂ ਕੱਥੇ ਦੇ ਤੁਸੀਂ ਉਦੋਂ ਵੀਡੀਓ ਨਹੀਂ ਕਿਉਂ ਪਾਉਂਦੇ ਜਦ ਖੇੜ ਦੇਦੇ ਥੋੜੇ ਮੈਂ ਬਾਰ-ਬਾਰ ਕਹਿ ਰਿਹਾ ਥੋੜੇ ਕੰਡੇ ਬੀਜੇ ਹੋਏ ਮੂਰੇ ਆ ਰਹੇ ਨੇ ਠੀਕ ਆ ਨਾ ਇਹ ਸੁਣਾਰੋ ਉਦੋਂ ਕਿਉਂ ਨਹੀਂ ਤੁਜੀ ਕੀਤਾ ਜੇ ਤੁਹਾਨੂੰ ਪਤਾ ਸੀ ਨਾ ਕੋਡੀ ਜਾ ਘੁਸਾ ਤੁਸੀਂ ਉਦੋਂ ਉਹ ਕਰਦੇ ਠੀਕ ਆ ਤੇ ਦੂਜੀ ਗੱਲ ਜਿਹੜੇ ਤੂੰ ਕਰ ਰਿਹਾ ਸੀ ਨਾ ਗਾਹਾਂ ਬੋਡੀ ਦੇ ਨਿੱਜਲੀਚ ਗੈਂਗਸਟਰ ਬਾ ਉਹ ਇਹ ਸਾਰੇ ਬੂਟੇ ਵੀ ਥੋੜੀ ਬੀਜੇ ਹੋਏ ਨੇ ਤੇ ਹੁਣ ਮੈਂ ਤੇਰੀ ਗੱਲ ਤੇ ਆਜਣਾ ਮੁੱਦੇ ਤੇ ਦੂਜੇ ਤੇ ਜਿਹੜੇ ਤੂੰ ਕਹਿਣਾ ਹਾਂ ਇਨਕੁਆਰੀਆਂ ਕਰੋ ਐਂ ਕਰੋ ਇਹ ਜਿਹੜੀ ਗੱਲ ਤੂੰ ਹੁਣ ਕਹਿ ਰਿਆ ਨਾ ਬਾਈ ਦਾ ਸੰਸਕਾਰ ਨਹੀਂ ਹੋਇਆ ਸੀ ਹਸਪੀਟਲ ਪਈ ਥੀ ਬੋਡੀ ਬਾਈ ਦੀ ਨਕੋਦਰ ਥਾਣੇ ਦੇ ਵਿੱਚ ਮੈਂ ਖੁਦ ਸਰ ਐਸਐਸਪੀ ਸਤੰਦਰਪਾਲ ਨੂੰ ਖੁਦ ਗਿਆ ਤੀ ਮੈਂ ਕਿਹਾ ਵਈ ਸਾਨੂੰ ਸਾਡੇ ਭਰਾ ਦਾ ਇਨਸਾਫ ਚਾਹੀਦਾ ਤੇ ਸਾਡੇ ਵਿੱਚੋਂ ਕਿਸੇ ਤੈਨੂੰ ਸ਼ੱਕ ਆ ਨਾ ਚੱਡੇ ਖੋਲ ਦੇ ਪਾੜ ਦੇ ਸਾਨੂੰ ਸਾਡੇ ਭਰਾ ਦਾ ਇਨਸਾਫ ਚਾਹੀਦਾ ਜਿਹੜੀ ਗੱਲ ਤੂੰ ਅੱਜ ਬੋਲ ਰਿਹਾ ਹੈ ਨਾ ਇਹ ਮੈਂ ਉਦੋਂ ਕਹਿ ਰਹੀ ਸੀ ਬਾਈ ਦਾ ਸੰਸਕਾਰ ਨਹੀਂ ਹੋਇਆ ਸੀ ਮੈਂ ਉਦੋਂ ਕਹਿ ਦਿੱਤੀ ਮੈਂ ਕਿ ਬਾਈ ਸਾਡੇ ਜੋ ਕਿਸੇ ਦਾ ਸ਼ੱਕ ਆ ਨਾ ਬੇਸ਼ੱਕ ਥਾਣੇ 'ਤੇ ਜਾ ਕੇ ਚੱਡੇ ਖੋਲਦੇ ਸਾਨੂੰ ਇਨਸਾਫ ਚਾਹੀਦਾ ਸਾਡੇ ਭਰਾ ਦਾ ਮੈਂ ਅੱਜ ਵੀ ਕਹਿਣਾ ਜੇ ਪੁਲਿਸ ਚਾਹੇ ਸਾਡੀ ਇਨਕੁਆਇਰੀ ਅੱਜ ਕਰੇ ਠੀਕ ਆ ਨਾ ਜਦੋਂ ਮਰਜ਼ੀ ਕਰੇ ਸਾਨੂੰ ਸਾਡੇ ਭਰਾ ਦਾ ਇਨਸਾਫ ਦਵਾਵੇ ਤੇ ਦੂਜੀ ਤੂੰ ਗੱਲ ਕਹਿ ਰਿਹਾ ਸੁੱਖਾਂ ਮਾਨ ਗੱਛਬਾ ਜੱਠਾ ਸਨਾਵੜੇ ਨੂੰ ਇਹਦਾ ਨਾਂ ਨਹੀਂ ਹੈਗੇ ਹੈ ਜਦੋਂ ਮੈਂ ਦੋ ਜਿਹੜੇ ਸਾਲ ਬਾਈ ਦੀ ਡੈਥ ਹੋਈ ਹੈ ਨਾ 6 ਅਗਸਤ ਦਾ ਇਹਦਾ ਕੱਪ ਸੀ ਮੈਂ ਵੀਡੀਓ ਪਾਈ ਸੀ ਹਾਂ ਭਾਈ ਮੈਨੂੰ ਬਾਈ ਦਾ ਇਨਸਾਫ ਚਾਹੀਦਾ ਪਲੇਰੂ ਤੁਸੀਂ ਜਿੰਨਾ ਟਾਈਮ ਕਲੀਅਰ ਨਹੀਂ ਹੁੰਦਾ ਇਹਨਾਂ ਦਾ ਆਪਣਾ ਕਾਨੂੰਨ ਨਹੀਂ ਕਲੀਅਰ ਕਰ ਦੋਗੇ ਨਹੀਂ ਹੈ ਕਿ ਕੇਜ ਦੇ ਵਿੱਚ ਉਹਨਾਂ ਟਾਈਮ ਤੁਸੀਂ ਸਾਡਾ ਸਾਥ ਦੋ ਕੱਪ ਨਾ ਖਿਡਿਓ ਤਾਂ ਦੂਜੇ ਦਿਨ ਮੈਨੂੰ ਮੇਰੀ ਵੀਡੀਓ ਪਾਉਣ ਤੋਂ ਬਾਅਦ ਨਾ ਗੈਂਗਸਟਰਾਂ ਦੇ ਫੋਨ ਆ ਗਏ ਧਮਕਾਉਣ ਲੱਗੇ ਜੇ ਕਹਿੰਦੇ ਨੇ ਸੰਦੀਪ ਤੇ 18 ਮਾਰੀਆਂ ਨੇ ਤੇਰੇ 50 ਗੋਲੀਆਂ ਮਾਰਾਂਗੇ ਮੈਂ ਤਾਂ ਗੈਂਗਸਟਰਾਂ ਨੂੰ ਕੁਝ ਨਹੀਂ ਬੋਲਿਆ ਸੀ ਤੇ ਨਾਮ ਰਿਓ ਲੈਣਾ ਮੈਨਾਂ ਸਿਰਫ ਕੱਪ ਕੱਪ ਬਾਰੇ ਕੀ ਹੈ ਤੀ ਜੇ ਇਹਨਾਂ ਦਾ ਲਿੰਕ ਨਹੀਂ ਸੀ ਬਾਈ ਦੇ ਕਾਤਲਾ ਨਾਲ ਫਿਰ ਮੈਨੂੰ ਬੈਂਸਟਰ ਫੋਨ ਕਿਉਂ ਕਰਦੇ ਰਹੀ ਬਾ ਤੂੰ ਕੱਪ ਬਾਰੇ ਕਿਉਂ ਬੋਲਦਾ ਦੱਸੀ ਮੈਨੂੰ ਜਵਾਬ ਦੇਈ ਇਹ ਚੀਜ਼ ਦਾ ਜੇ ਉਹਨਾਂ ਦੇ ਲਿੰਕ ਨਹੀਂ ਸੀ ਨਾ ਬਾਈ ਦੇ ਕਾਤਲਾ ਚ ਫਿਰ ਮੈਨੂੰ ਕੱਪ ਬਾਰੇ ਕਿਉਂ ਬੋਲਦੇ ਸੀ ਮੈਂ ਤਾਂ ਕੱਪ ਦੀ ਵੀਡੀਓ ਪਾਈ ਦੀ ਮੈਨਾਂ ਕਿਸਦਾ ਨਾਂ ਨਹੀਂ ਲੈ ਰਿਹਾ ਬੈਂਸਟਰ ਦਾ ਉਹ ਮੈਨੂੰ ਧੰਗਵਾਉਂਦੇ ਜਿੱਤੇ ਪੰਜਾ ਨੰਗਾਂ ਦੇ ਪਿੱਛੇ ਧਾਰਾ ਮਾਰੀਆਂ ਨੇ ਤੇਰੇ 50 ਮਾਰਾਂ ਹੀ ਗੋੜੀਆਂ ਜੇ ਨਹੀਂ ਸ਼ੱਕ ਹੁੰਦੀ ਸੀਗੇ ਸਟਾਫ ਚ ਪਟਿਆਲੇ ਮੇਰੀ ਰਿਪੋਰਟ ਲਖਾਈ ਹੋਈ ਉਹਦੇ ਜਾ ਕੇ ਚੈੱਕ ਕਰ ਲਈ ਜੇ ਦਿਨ ਲੱਗੇ ਮੈਂ ਝੂਠ ਬੋਲਦਾ ਠੀਕ ਹੈ ਨਾ ਅੱਜ ਤੱਕ ਅੱਜ ਵੀ ਕਹਿੰਦੇ ਆ ਮੇਰਾ ਬਾਬੇ ਨਾਲ ਕਰਕੇ ਵੀ ਹੀ ਕਹਿੰਦਾ ਪਰ ਸਾਨੂੰ ਇਨਸਾਫ ਦਵਾਇਆ ਜਾਵੇ ਜਿਹੜੀ ਗੱਲ ਆ ਨਾਲੇ ਲੱਖੇ ਬਈ ਜਿਹੜੇ ਤੂੰ ਗੱਲਾਂ ਕਰਦਾ ਨਾ ਦਹਾ ਮੈਂ ਪੰਜਾਬ ਦੇ ਮੁੱਦਿਆਂ ਤੇ ਬੋਲਦਾ ਮੈਨੂੰ ਕੋਈ ਮੁੱਦਾ ਦੱਸ ਦੇ ਜਿਹੜਾ ਤੈਨੂੰ ਪੂਰ ਚਾੜਤਾ ਇੱਕ ਮੁੱਦਾ ਦੱਸ ਦੇ ਮੈਨੂੰ ਕੋਈ ਤਾਂ ਦਸ ਮੁੱਦਾ ਜਿਹੜਾ ਤੈਨੂੰ ਪੂਰ ਚਾੜਤਾ ਵੱਡ ਜਿਹੜੇ ਲਾਉਣਾ ਤੂੰ ਅੱਗ ਜਾ ਕੇ ਘਰੇ ਖੁੱਟੇ ਚ ਵੜ ਜੰਨਾ ਲਾਉਣਾ ਅੱਗ ਘਰੇ ਜਾ ਕੇ ਖੁੱਟੇ ਚ ਵੜ ਜੰਨਾ ਠੀਕ ਹੈ ਨਾ ਹੁਣ ਪੜੇ ਲਿਖੇ ਜਵਾਗ ਤੇ ਯੂਨੀਵਰਸਿਟੀ ਉਹਨਾਂ ਨੇ ਦੋ ਸਵਾਲ ਪੁੱਛਲੇ ਉੱਥੋਂ ਦੁਹੀ ਭੱਜ ਕੇ ਟੰਡ ਥੋੜੀ ਚੱਕ ਕੇ ਹਾਂ ਜੀ ਉਹ ਤਾਂ ਸਾਨੂੰ ਗਲਤ ਬੋਲਦੇ ਨੇ ਹੁਣ ਤੇ ਇਲਜ਼ਾਮ ਲਾਤੇ ਮੈਂ ਲੋਕਾਂ ਨੂੰ ਵੀ ਕਰਦਾ ਮੇਰਾ ਵੀਰੇ ਇਹਨਾਂ ਦੀ ਗੱਲਾਂ ਦੇ ਵਿੱਚ ਨਾ ਆਓ ਇਹ ਅੱਗ ਲਾ ਕੇ ਆਪ ਘਰੇ ਖੁੱਡਾਂ ਚ ਵੜ ਜਾਂਦੇ ਨੇ ਤੇ ਤੁਹਾਨੂੰ ਮੁਰਕੇ ਡੰਡੇ ਖਾਣ ਨੂੰ ਛੱਡ ਦਿੰਦੇ ਨੇ ਠੀਕ ਆ ਇਹ ਦੇਸ਼ ਦੇ ਨਹੀਂ ਹੈਗੇ ਜਿਨ੍ਹਾਂ ਨੇ ਪਹਿਲਾਂ ਗੈਂਸਟਰੀਆਂ ਕਰੀਆਂ ਹੋਣ ਬਦਮਾਸ਼ੀਆਂ ਕਰੀਆਂ ਹੋਣ ਗਰੀਬਾਂ ਦੀਆਂ ਜ਼ਮੀਨਾਂ ਤੇ ਨਜਾਇਜ਼ ਕਬਜ਼ੇ ਕਰੇ ਹੋਣ ਹੁਣ ਤੱਕ ਦੇ ਕਬਜ਼ੇ ਕਰਦੇ ਆਗੇ ਤੇ ਤੇ ਬੁੱਢੀ ਉਮਰ ਜਾ ਕੇ ਜਿਹਨੂੰ ਵਟਾਣ ਵਾਲੀ ਹੋਗੀ ਤਾਂ ਇਹਨਾਂ ਨੂੰ ਰੱਬ ਚੇਤੇ ਆ ਗਿਆ ਹਜ਼ਾਰ ਚੂਹਾਗਾ ਕੇ ਬਿੱਲੀ ਹੱਜ ਨੂੰ ਚੱਲੀ ਇਹ ਉਦੋਂ ਗੱਥੀ ਜੀ ਜਦੋਂ ਇਹਨਾਂ ਨੂੰ ਇਹ ਚੀਜ਼ਾਂ ਪਤਾਆਂ ਦੀਆਂ ਪੰਜਾਬ ਦਾ ਮਾਹੌਲ ਨਹੀਂ ਖਰਾਬ ਕਰਦੇ ਤੇ ਅੱਜ ਇਹਨੂੰ ਗੈਂਸਟਰ ਹੋ ਕਰਦੇ ਨੇ ਇਹ ਵੀ ਗੈਂਸਟਰ ਲੋਕਾਂ ਦੇ ਗਰੀਬਾਂ ਦੇ ਕਬਜ਼ੇ ਕਰਦਾ ਰਿਹਾ ਜ਼ਮੀਨਾਂ ਤੇ ਗੜੀਆਂ ਇਹ ਕਹਿ ਰਿਹਾ ਮੇਰੇ ਗੋਲੀ ਕਿ ਇੱਥੇ ਲੱਗੀ ਕਿ ਇੱਥੇ ਲੱਗੀ ਕਿ ਇੱਥੇ ਲੱਗੀ ਇਹ ਬਾਰਡਰ ਤੇ ਤੂੰ ਦੇਸ਼ ਲਈ ਦਾ ਲੜਦਾਂਗੇ ਜਿਹੜੀਆਂ ਗੋਲੀਆਂ ਲੱਗੀਆਂ ਨੇ ਅੱਗ ਲੱਗੀ ਧੂੰਆਂ ਤਾਂ ਹੀ ਨਿਕਲਦਾ ਜਿਹੜਾ ਤੂੰ ਆਧਾਰਨ ਦਿੰਨਾ ਤੂੰ ਕਿਸ ਦੇ ਗੋਲੀਆਂ ਮਾਰੇ ਹੋਣਗੇ ਤੇਰੇ ਧੀ ਪੁੱਤ ਦੇ ਤਾਂ ਤੇਰੇ ਵੱਜੀਆਂ ਠੀਕ ਆ ਨਾ ਧੂੰਆਂ ਵੀ ਨਹੀਂ ਨਿਕਲਦਾ ਫਿਰ ਇਹ ਵੀ ਇਹ ਗੋਲੀਆਂ ਤੇਰੇ ਬਾਰਡਰ ਤੇ ਨਹੀਂ ਲੱਗੀਆਂ ਜਾ ਕੇ ਜਿਹੜੀਆਂ ਤੂੰ ਦਿਖਾਉਣ ਲੱਗੋ ਇੰਟਰਵਿਊ ਵਿੱਚ ਬੈ ਕੇ ਦੱਸਣ ਲੱਗਾ ਮੇਰੇ ਸਿਰ 'ਚ ਗੋਲੀ ਲੱਗੀ ਮੇਰੇ ਐਂ ਲੱਗੀ ਮੈਂ ਬਚ ਗਿਆ ਠੀਕ ਆ ਇਹ ਤੁੰਗਾਸਟਰੀ ਬਣਾ ਕਰਦਾ ਜੇ ਤੇਰੇ ਗੋਲੀਆਂ ਤਾਂ ਲੱਗੀਆਂ ਨੇ ਮੈਂ ਲੋਕਾਂ ਅੱਗੇ ਇਹੀ ਬੇਨਤੀ ਕਰਦਾ ਕਿ ਇਹਦੀ ਗੱਲਾਂ ਵਿੱਚ ਨਾ ਆਉ ਤੇ ਮੈਂ ਖਿਡਾਰੀਆਂ ਵੱਲੋਂ ਕਬੱਡੀ ਵੱਲੋਂ ਸਾਰੇ ਖਿਡਾਰੀਆਂ ਨੂੰ ਬੇਨਤੀ ਕਰਨਾ ਕਿ ਮੈਨੂੰ 2014 ਵਿੱਚ ਕਿਸੇ ਇਨਸਾਨ ਨੇ ਉਦਾਹਰਨ ਦਿੱਤੀ ਸੀ ਆਣੇ ਨੇ ਕਹਿੰਦਾ ਜੇ ਸੁਲਤਾਨ ਰਾਹ ਤੇ ਵਿੱਚ ਤੂੰ ਆਇਆ ਤੇ ਜੇ ਤੂੰ ਕੁੱਤੇ ਬਿਲੇ ਭਜਾਉਣ ਲੱਗਿਆ ਨਾ ਅੱਜ ਤੂੰ ਮੈਚ ਤੇ ਨਾ ਪਹੁੰਚਦਾ ਲਿਜਾਣੇ ਮੈਚ ਦੀ ਲੀਗ ਦਾ 2014 ਵਿੱਚ ਕਿ ਤੂੰ ਅੱਜ ਮੈਚ ਨਹੀਂ ਖੇੜ ਪਾਉਣਾ ਸੀ ਕਹਿੰਦਾ ਪਿੰਡ ਦੇ ਵਿੱਚੋਂ ਹਾਂਥੀ ਲੰਘਦਾ ਉਹਦਾ ਕੁੱਤੇ ਭੌਂਦੇ ਹੁੰਦੇ ਨੇ ਜੇ ਤੂੰ ਆਪਣੀ ਮੰਜ਼ਿਲ ਤੇ ਪਹੁੰਚਣਾ ਤੈਨੂੰ ਹਾਂਥੀ ਬਾਰਨਾ ਪੈਣਾ ਮੈਂ ਪਲੇਰਾਂ ਨੂੰ ਇਹੀ ਬੇਨਤੀ ਕਰਦਾ ਜਿਹੜੇ 4-4 5-5 ਉੱਠ ਗਏ ਭੱਜਦੇ ਨੇ ਠੰਡ ਦੇ ਵਿੱਚ ਮੇਰੇ ਨਾਲ ਪਟੜੀਆਂ ਤੇ ਮੈਂ ਇਹੀ ਬੇਨਤੀ ਕਰਦਾ ਕਿ ਹਾਂਥੀ ਵਾਲੇ ਚਾਲ ਫੜ ਕੇ ਤੁਸੀਂ ਆਪਣੀ ਮੰਜ਼ਿਲ ਦੇ ਧਿਆਨ ਦਿਓ ਤੇ ਲੋਕਾਂ ਨੂੰ ਬੋਲਦੇ ਨੇ ਬੋਲੀ ਜਾਣ ਉਹ ਤੁਸੀਂ ਆਪਣੀ ਗੇਮ ਖੇਡੋ ਜੇ ਤੁਸੀਂ ਇਹਨਾਂ ਚੀਜ਼ਾਂ 'ਚ ਜਵਾਬ ਦੇਣ ਲੱਗੇ ਨਾ ਤਾਂ ਤੁਸੀਂ ਆਪਣੀ ਮੰਜ਼ਿਲ ਤੇ ਨਹੀਂ ਪਹੁੰਚਣਾ ਵੀ ਤੇ ਮੈਂ ਅੱਜ ਲਾਈਵ ਹੋਣਾ ਨਹੀਂ ਸੀ ਚਾਹੁੰਦਾ ਜੇ ਮੈਨੂੰ ਇਕੱਲੇ ਦੀ ਗੱਲ ਕਰਨ ਦਾ ਟੈਸਟਾਂ ਦੇ ਕਿਉਂਕਿ ਟੈਸਟਾਂ ਬਾਰੇ ਤਾਂ ਮੈਂ ਆਲਰੇਡੀ 2018 'ਚ ਦੱਸ ਚੁੱਕਿਆ ਹਾਂ ਮੇਰੇ ਦੇ ਵਿੱਚ ਮੋਰਫੀ ਪੈਨਕਿਲ ਸਾਲਟ ਪਾਇਆ ਗਿਆ ਮੈਨੂੰ ਹੁਣ ਵੀ ਕਹਨਾ ਉਹ ਡਾਕਟਰਾਂ ਨੂੰ ਫੋਨ ਕਰੀ ਜਾਂ ਜਿਹਨੇ ਦਿਨੂੰ ਫੋਨ ਕਰਕੇ ਦੱਸਿਆ ਨਾ ਉਹ ਤੋਂ ਚੰਗੀ ਤਰ੍ਹਾਂ ਇਨਕੁਆਰੀ ਲਈ ਕਿ ਹਾਂ ਜੀ ਇਹ ਸੁਲਤਾਨ ਉਹਦੋਂ ਕੀ ਚੀਜ਼ ਕਹਿੰਦਾ ਸੀ ਮੇਰੀ ਰਿਪੋਰਟ ਚੈੱਕ ਕਰ ਕੱਲਾ ਐਨਾ ਪਰ ਟੈਸਟ ਚ ਆਇਆ ਰਿਪੋਰਟ ਚੈੱਕ ਕਰ ਉਹ ਸੁਲਤਾਨ ਚ ਪਾਇਆ ਕੀ ਗਿਆ ਮੈਨੂੰ ਹੁਣ ਵੀ ਕਹਨਾ ਕੋ ਰਿਪੋਰਟ ਚੈੱਕ ਕਰ ਡਾਕਟਰ ਨੂੰ ਲਾ ਫੋਨ ਜਾਂ ਜਿਹਨੇ ਦਿਨੂੰ ਦੱਸਿਆ ਨਾ ਮੇਰੇ ਬਾਰੇ ਉਹਨੂੰ ਕਰ ਫੋਨ ਤੇ ਹਾਂ ਪੂਰੀ ਲਿਸਟ ਭੇਜ ਮੈਨੂੰ ਪ੍ਰੋਪਰ ਸੁਲਤਾਨ ਚ ਕੀ ਪਾਇਆ ਗਿਆ ਠੀਕ ਹੈ ਨਾ ਇਹਦੀਆਂ ਗੱਲਾਂ ਮੈਂ ਪਲੇਰਾਂ ਨੂੰ ਇਹੀ ਕਹਣਾ ਕਿ ਇਹਨਾਂ ਤੋਂ ਤੋਹੇ ਕੁਝ ਨਹੀਂ ਲੈਣਾ ਇਹਨਾਂ ਦਾ ਬੋਲਣਾ ਅੱਗ ਲਾਉਣੀ ਤੇ ਘਰੇ ਵੜ ਜਾਣਾ ਹੁਣ ਵੀ ਇਹਨਾਂ ਨਾਲ ਉਹੀ ਕੰਮ ਹੋਣਾ ਤੇ ਤੁਸੀਂ ਮੇਰਾ ਵੀਰ ਕੋ ਮਿਹਨਤਾਂ ਕਰੋ ਤੇ ਕਬੱਡੀ ਆ ਖੇਡੋ ਪੰਜਾਬ ਦੇ ਸ਼ੇਰੋਂ ਤੇ ਖੇਡਦੇ ਰਹੋ ਠੀਕ ਆ ਨਾ ਇਹਨਾਂ ਦੀਆਂ ਗੱਲਾਂ ਦਾ ਉਹ ਨਹੀਂ ਕਰਨਾ ਤੇ ਭੁੱਲਾਂ ਚੁੱਕਾ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫ਼ ਕਰਨਾ ਤੇ ਮੈਂ ਸਾਰਿਆਂ ਨੂੰ ਇਹੀ ਕਰਦਾ